ਕੱਲ ਸਵੇਰੇ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਿਲੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵੈਦਾ ਰਹੀ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬਡੀ ਪਈ ਹੋਈ ਸੀ ਜੋ ਕਿ ਇੱਕ ਲੇਡੀ ਦੀ ਸੀ। ਫਸਟ ਜਿਹੜੀ ਸੀਗੀ ਡੈੱਡ ਕੀ ਜਿਹੜੀ ਪਛਾਣ ਨਹੀਂ ਹੋ ਸਕੀ ਸੀ ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਕੁਝ ਹੋਰ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਇਹ ਲੜਕੀ ਦਾ ਨਾਮ ਕੰਚਨਪੁਰੀ ਐਲੀਅਸ ਕਮਲਪੁਰ ਪਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੇ ਰਹਿਣ ਵਾਲੀ ਹੈ। ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈ। ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਬਾਹਾਂ ਨੂੰ ਇੱਕ ਹੈ ਕਿ ਆਈ ਸੀ ਕਿ ਮੁੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਜੀ ਦੇ ਪਾਰਕਿੰਗ ਵਿੱਚ ਮਿਲੀ। ਸੁਪਰੀਲੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹਨੇ ਹੈਗੀ ਕਿਸੇ ਅਮਛਤੇ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਮਾਰਨ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਲਾਸਟ ਡੱਪ ਕਰਕੇ ਤੇ ਸ਼ੌਫਟੋ ਦੀ پارک ਵਿੱਚ ਜਿਹੜੀ ਗੱਡੀ ਦਾ پارک ਕਰਕੇ ਭੱਜ ਗਿਆ ਇਹ ਜਿਹੜੀ ਹੈਗੀ ਸਾਡੀ ਟੀਮ ਫੋਲੋ ਇਹਨਾਂ ਦੇ ਪਰਿਵਾਰ ਨਾਲ ਕੰਫਰੰਸ ਉੱਪਰ ਕੀਤਾ ਗਿਆ ਇਹਦੇ ਪਰਿਵਾਰਕ ਨੰਬਰ ਤੇ ਬਿਆਨਾਂ ਦੇ ਉੱਪਰ ਵੀ ਇੱਕ ਵੀ ਅਪਫੋਲ ਕਰਦੇ ਕੀਤੀ ਜਾਊਗੀ ਅ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦਾ ਹੈ ਕਿ ਜਿਹੜੇ ਕੌਣ ਬੰਦਾ ਸੀ ਕਿ ਜਿਹੜੇ پارک ਕਰਕੇ ਗਿਆ ਕਿਸ ਦੀ ਇਹ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅਗਲਾ ਕਸੀ ਚੈੱਕ ਕਰਦੇ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ 프리 ਲਿਮਿਟਿਡ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨੰਬਰ ਨਾਲ ਸਟਾਕ ਕੀਤਾ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਪਤਾ ਕੀਤੀ ਜਾਊਗੀ ਕਿਸ ਤਰ੍ਹਾਂ ਦੇ ਕਿਤਾ ਕੋਸ਼ਕ ਜਤਾਉਦੇ ਆ ਤੇ ਉਸ ਮੁਤਾਬਕ ਜਿਹੜੀ ਜਿੰਨੀ ਹੈ ਫਰਸ਼ ਕੀਤੀ ਹੋਊਗੀ ਸਰ ਇਨਸ਼ਾਅ ਅਜੇ ਫਿਲਹਾਲ ਨਸ਼ੀਬ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈਡ ਬੋਡੀ ਉਹਦੇ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈਡ ਬੋਡੀਸ ਹੁੰਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਆ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਤੇ ਇਹ ਲੜਕੀ ਦਾ ਨਾਮ ਲੁਕਾ ਕੱਲ ਸਵੇਰੇ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲਾ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬਡੀ ਪਈ ਹੋਈ ਸੀ ਜੋ ਕਿ ਇੱਕ ਲੇਡੀ ਦੀ ਸੀ। ਫਸਟ ਜਿਹੜੀ ਸੀਗੀ ਲੇਡੀ ਕੀ ਜਿਹੜੀ ਪਛਾਣ ਨਹੀਂ ਹੋ ਸਕੀ ਸੀ ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਕੁਝ ਹੋਰ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਇਹ ਲੜਕੀ ਦਾ ਨਾਮ ਕੰਚਨਪੁਰੀ ਐਲੀਅਸ ਕਮਲਪੁਰ ਪਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੇ ਰਹਿਣ ਵਾਲੀ ਹੈ। ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈ। ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਬਾਹਾਂ ਨੂੰ ਇੱਕ ਹੈ ਕਿ ਆਈ ਸੀ ਕਿ ਮੁੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਜੀ ਪਾਰਕਿੰਗ ਦੇ ਵਿੱਚ ਮਿਲੀ। ਸੁਪਰੀਲੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹਨੇ ਹੈਗੀ ਕਿਸੇ ਅਮਛਤੇ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਮਾਰਕ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ ਪਾਰਕ ਕਰਕੇ ਲਾਸਟ ਡੱਪ ਕਰਕੇ ਤੇ ਸ਼ੌਫਟੋ ਦੀ ਪਾਰਕ ਕੀਤੀ ਗੱਡੀ ਦਾ ਪਾਰਕ ਕਰਕੇ ਭੱਜ ਗਏ। ਇਹ ਜਿਹੜੀ ਹੈਗੀ ਸਾਡੀ ਟੀਮ ਫੋਲੋ ਇਹਨਾਂ ਦੇ ਪਰਿਵਾਰ ਨਾਲ ਕੰਫਰੰਸ ਅੰਪਰ ਕੀਤਾ ਗਿਆ। ਇਹਦੇ ਪਰਿਵਾਰਕ ਨੰਬਰ ਤੇ ਬਿਆਨਾਂ ਦੇ ਉੱਪਰ ਵੀ ਇੱਕ ਵੀ ਅਪਫੋਲ ਕਰਦੇ ਕੀਤੀ ਜਾਊਗੀ। ਅ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦਾ ਕਿ ਜਿਹੜੇ ਕੌਣ ਬੰਦਾ ਸੀ ਕਿ ਜਿਹੜੇ ਪਾਰਕ ਕਰਕੇ ਗਿਆ ਕਿਸ ਦੀ ਇਹ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ-ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਾਂ ਕਸੀ ਚੈੱਕ ਕਰਦੇ। ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ 프리 ਲਿਮਿਟਿਡ ਅਸੀਂ ਇਹਦੇ ਪਰਿਵਾਰਕ ਨੰਬਰ ਨਾਲ ਸੰਪਰਕ ਕੀਤਾ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਬੁਸਪਤਾ ਕੀਤੀ ਜਾਊਗੀ ਕਿ ਕਿਸ ਤਰ੍ਹਾਂ ਕਿੰਦਾ ਖੁਸ਼ਕ ਜਤਾਉਦੇ ਆ ਤੇ ਉਸ ਮੁਤਾਬਕ ਜਿਹੜੀ ਜਿੰਨੀ ਹੈ ਫਰਸ਼ ਕਿਤੇ ਨੂੰ ਸਰ ਇਨਸ਼ਾਅ ਅਜੇ ਫਿਲਹਾਲ ਨਸ਼ੀਬ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈਡ ਬੋਡੀ ਉਹਦੇ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈਡ ਬੋਡੀਸ ਮਿਲਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਆ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱ ਚੱਕ ਕੇ ਹੀ ਲੈ ਗਿਆ ਗੱਡੀ ਜਿਹੜੀ ਹੈਗੀ ਇਹਨਾਂ ਦੇ ਪ੍ਰੋਡਕਟ ਇਹਦੇ ਲੜਕੀ ਦੇ ਨਾਮ ਦੇ